ਅੱਜ ਅਸੀਂ ਪਿੰਡ ਬਸੀ ਗੁੱਜਰਾਂ ਵਿਖੇ ਚੱਲਦੀ ਸਿੱਖਿਆ ਸੰਸਥਾ ਸਰਦਾਰ ਗੁਰਦੇਵ ਸਿੰਘ ਕੰਗ Memorial Rural Institute for Career Courses ਦਾ 27ਵਾਂ ਸਥਾਪਨਾ ਦਿਵਸ ਮਨਾਇਆ ਹੈਗਾ। ਤੇ ਇਹ ਖੁਸ਼ੀ ਦੀ ਗੱਲ ਹੈਗੀ ਹੈ ਕਿ ਇਹ ਮੈਂ ਉਸ ਵੇਲੇ ਇਹਨੂੰ ਸ਼ੁਰੂ ਕਰਨ ਵਾਲਿਆਂ ਦੇ ਵਿੱਚੋਂ ਇੱਕ ਸਾਂ ਤੇ ਅੱਜ ਵੀ ਉਹ ਦਿਨ ਤੋਂ ਲੈ ਕੇ ਅੱਜ ਤੱਕ ਇਹਦੀ ਪਹਿਰੇਦਾਰੀ ਕਰ ਰਿਹਾ ਹੈਗਾ। ਤੇ ਅੱਜ ਇਹਦੇ ਨਾਲ ਲਗਭਗ 600 ਵਿਦਿਆਰਥੀ ਜੁੜਿਆ ਹੋਇਆ ਹੈ, ਦਰਜਨਾਂ ਹੀ ਸਟਾਫ ਮੈਂਬਰ ਜੁੜੇ ਹੋਏ ਨੇ। ਤੇ ਅੱਜ ਉਹਨਾਂ ਸਾਰਿਆਂ ਦੇ ਵਿੱਚ ਸਥਾਪਨਾ ਦਿਵਸ ਮਨਾ ਕੇ ਬਹੁਤ ਖੁਸ਼ੀ ਮਿਲੀ, ਬਹੁਤ ਆਨੰਦ ਆਇਆ। ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਹੈ ਕਿ ਬੰਦਾ ਸੁਪਨੇ ਲੈਂਦਾ ਹੈਗਾ, ਕੋਸ਼ਿਸ਼ਾਂ ਦੇ ਬਾਵਜੂਦ ਉਹ ਸੁਪਨੇ ਪੂਰੇ ਨਹੀਂ ਹੁੰਦੇ। ਤੇ ਮੈਨੂੰ ਖੁਸ਼ੀ ਹੈਗੀ ਹੈ, ਸਾਡੀ ਪ੍ਰਬੰਧਕੀ ਕਮੇਟੀ ਨੂੰ ਇਹ ਖੁਸ਼ੀ ਹੈਗੀ ਹੈ ਕਿ ਅਸੀਂ ਜੋ ਸੁਪਨੇ ਲਏ ਸੀ ਉਹ ਇਸ ਧਰਤੀ ਦੇ ਉੱਤੇ ਪੂਰੇ ਹੋਏ ਨੇ। ਅਸੀਂ ਸੁਪਨਾ ਇਹ ਲਿਆ ਸੀ ਕਿ ਸਾਡੇ ਜਦੋਂ ਅਸੀਂ ਸਿੱਖਿਆ ਸੰਸਥਾ ਖੋਲ੍ਹ ਰਹੇ ਹਾਂ, ਇਹਦੇ ਵਿੱਚ ਭਿੰਨਤਾ ਕੀ ਹੋਵੇ। ਉਸ ਭਿੰਨਤਾ ਵਜੋਂ ਅਸੀਂ ਇਲਾਕੇ ਦੇ ਜਿਹੜੇ ਹੋਣਹਾਰ ਵਿਦਿਆਰਥੀ ਸੀਗੇ, ਅਸੀਂ ਉਹਨਾਂ ਨੂੰ ਮੁਫਤ ਸਿੱਖਿਆ ਦੇਣੀ ਸ਼ੁਰੂ ਕੀਤੀ। ਤੇ ਇਸ ਤਰ੍ਹਾਂ ਜਿਹੜਾ ਮਿਸ਼ਨਰੀ ਖਾਸਾ ਹੈਗਾ ਜਿਹੜਾ ਉਹ ਇਹਦਾ ਬਣਾ ਕੇ ਰੱਖਿਆ। ਨਾਲ ਦੀ ਨਾਲ ਅਸੀਂ ਉਹਨਾਂ ਬੱਚਿਆਂ ਨੂੰ ਵੀ ਜਿਹੜੇ ਬੱਚੇ ਫੀਸਾਂ ਦੇ ਕੇ ਪੜ੍ਹਦੇ ਸੀ, ਜੇ ਸਿੱਖਿਆ ਦਿੱਤੀ ਹੈ ਤਾਂ ਨਾਲ ਦੀ ਨਾਲ ਅਸੀਂ ਸਿੱਖਿਆ ਨੂੰ ਸਮਝ ਦੇ ਨਾਲ ਜੋੜਿਆ ਹੈਗਾ ਕਿ ਇਹ ਬੱਚੇ ਜਿਨ੍ਹਾਂ ਨੇ ਜ਼ਿੰਦਗੀ ਦੇ ਆਉਣ ਵਾਲੇ ਸਮੇਂ 'ਚ 50, 60, 70 ਸਾਲ ਗੁਜ਼ਾਰਨੇ ਨੇ ਤੇ ਬਹੁਤ ਵਧੀਆ ਢੰਗ ਦੇ ਨਾਲ ਉਹ ਆਪਣਾ ਸਮਾਂ ਗੁਜ਼ਾਰ ਸਕਣ। ਸੋ ਇਸ ਮੰਤਵ ਨੂੰ ਲੈ ਕੇ ਅਸੀਂ ਇਹ ਲਗਾਤਾਰ ਇਹ ਕਾਫਲਾ ਸਾਡਾ ਅੱਗੇ ਵਧ ਰਿਹਾ ਹੈਗਾ। ਤੇ ਉਹ ਅੱਗੇ ਵਧਦਿਆਂ ਵਧਦਿਆਂ 2020 ਤੋਂ ਅਸੀਂ ਇਹਦੇ ਵਿੱਚ ਇੱਕ CBSE ਜਿਹੜਾ ਸਕੂਲ ਹੈਗਾ, ਡ੍ਰੀਮਲੈਂਡ ਪਬਲਿਕ ਸਕੂਲ, ਉਹ ਵੀ ਸ਼ੁਰੂ ਕੀਤਾ ਹੈਗਾ। ਤੇ ਇਹ ਸਾਰੇ ਕਾਸੇ ਦੀ ਜਿਹੜੀ ਸਿਫਤ ਹੈਗੀ ਆ, ਉਹ ਇਹ ਹੈਗੀ ਹੈ ਕਿ ਭਾਵੇਂ ਇਹਦੀ 3 ਏਕੜ ਜ਼ਮੀਨ ਹੈਗੀ ਆ, ਭਾਵੇਂ ਇਹਦੇ ਉੱਤੇ ਉਸਾਰੀ ਹੋਈ ਹੋਈ ਹੈ, ਭਾਵੇਂ ਲਗਭਗ 2.5 ਕਰੋੜ ਦੀ ਲਾਗਤ ਦੇ ਨਾਲ ਡ੍ਰੀਮਲੈਂਡ ਪਬਲਿਕ ਸਕੂਲ ਦੀ ਇਮਾਰਤ ਬਣ ਰਹੀ ਹੈਗੀ ਹੈ, ਇਹ ਸਾਰਾ ਜਿਹੜਾ ਪੈਸਾ ਹੈਗਾ ਇਹ ਦਾਨੀਆਂ ਵੱਲੋਂ ਆ ਰਿਹਾ ਹੈ, ਸਮਾਜ ਦੇ ਮਿਹਰਬਾਨ ਲੋਕਾਂ ਵੱਲੋਂ ਆ ਰਿਹਾ, ਉਹਨਾਂ ਵੱਲੋਂ ਆ ਰਿਹਾ ਜਿਹੜੇ ਵਿੱਦਿਆ ਦੀ ਚਿੰਤਾ ਕਰਦੇ ਨੇ, ਨਾਲ ਦੀ ਨਾਲ ਉਹ ਦਿਆਲੂ ਨੇ ਤੇ ਨਾਲ ਦੀ ਨਾਲ ਸਮਰੱਥ ਨੇ। ਸੋ ਮੈਨੂੰ ਖੁਸ਼ੀ ਹੈ ਕਿ ਜਿਹੜੀ ਸੰਸਥਾ ਦੀ ਪ੍ਰਬੰਧਕੀ ਕਮੇਟੀ ਹੈ ਉਹ ਇਹਨੂੰ ਪੂਰਾ ਸਹਿਯੋਗ ਦੇ ਰਹੀ ਹੈ, ਇਹਦਾ ਸਟਾਫ ਪੂਰਾ ਸਹਿਯੋਗ ਦੇ ਰਿਹਾ ਤੇ ਬੱਚੇ, ਉਹਨਾਂ ਦੇ ਮਾਪੇ ਪੂਰਾ ਸਹਿਯੋਗ ਦੇ ਰਹੇ ਆ। ਤੇ ਬਹੁਤ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਸਾਡਾ ਮਿਸ਼ਨਰੀ ਕਾਫਲਾ ਹੈ ਹੋਰ ਅੱਗੇ ਵਧੇਗਾ ਤੇ ਬਹੁਤ ਅੱਛੀਆਂ ਜਿਹੜੀਆਂ ਬਰਕਤਾਂ ਹੈਗੀਆਂ ਇਸ ਸੰਸਥਾ ਨੂੰ ਨਸੀਬ ਹੋਣਗੀਆਂ। ਸੋ ਅੱਜ ਇਸ ਸੰਸਥਾ ਦੇ 27ਵੇਂ ਸਥਾਪਨਾ ਦਿਵਸ ਦੇ ਉੱਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪ੍ਰਿੰਸੀਪਲ ਅਮਨਦੀਪ ਕੌਰ ਸੰਸਥਾ ਦੇ ਸਥਾਪਨਾ ਦਿਵਸ ਤੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ। 7 ਮਈ 1997 ਤੋਂ 27 ਸਾਲਾਂ ਦਾ ਜਿਹੜਾ ਸਫ਼ਰ ਹੈ, ਇਹ ਸੰਸਥਾ ਨਿਰੰਤਰ ਕਰਦੀ ਆ ਰਹੀ ਹੈ ਤੇ ਇਹਨਾਂ 27 ਸਾਲਾਂ ਦੇ ਸਫ਼ਰ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਬੱਚਿਆਂ ਨੂੰ ਸੁਪਨੇ ਦਿੱਤੇ, ਉਹਨਾਂ ਦੇ ਸੁਪਨਿਆਂ ਨੂੰ ਖੰਭ ਦਿੱਤੇ ਤੇ ਉਹਨਾਂ ਨੂੰ ਭਵਿੱਖ ਦੇ ਚੰਗੇ ਇਨਸਾਨ ਬਣਾਇਆ ਹੈ। ਤਾਂ ਇਹ ਸੰਸਥਾ ਬਾਕੀ ਸੰਸਥਾਵਾਂ ਨਾਲੋਂ ਬਹੁਤ ਵਿਲੱਖਣ ਹੈ। ਇੱਥੇ ਬੱਚਿਆਂ ਨੂੰ ਅਸਾਮੀਆਂ ਨਹੀਂ ਸਮਝਿਆ ਜਾਂਦਾ, ਸਗੋਂ ਉਹਨਾਂ ਨੂੰ ਭਵਿੱਖ ਦੇ ਚੰਗੇ ਇਨਸਾਨ ਦੇ ਰੂਪ ਵਜੋਂ ਦੇਖਿਆ ਜਾਂਦਾ ਹੈ। ਤੇ ਸੰਸਥਾ ਦੇ ਇਸ foundation day ਤੇ ਮੈਂ ਸਾਰੇ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੁਪਨੇ ਜ਼ਰੂਰ ਦੇਖਣੇ ਚਾਹੀਦੇ ਆ। ਜਦੋਂ ਅਸੀਂ ਖੁੱਲ੍ਹੀਆਂ ਅੱਖਾਂ ਨਾਲ ਸੁਪਨੇ ਦੇਖਦੇ ਹਾਂ ਤਾਂ ਅਸੀਂ ਉਹਨਾਂ ਨੂੰ ਪੂਰਾ ਵੀ ਜ਼ਰੂਰ ਕਰਦੇ ਹਾਂ। ਤੇ ਜੇ ਸਾਡੇ ਕੋਲੇ ਸੁਪਨੇ ਹੋਣਗੇ ਤੇ ਅਸੀਂ ਉਹਨਾਂ ਸੁਪਨਿਆਂ ਨੂੰ ਸਵੇਰੇ ਸ਼ਾਮ ਬੁਣਾਂਗੇ, ਤਾਂ ਫਿਰ ਅਸੀਂ ਉਹਨਾਂ ਸੁਪਨਿਆਂ ਨੂੰ ਪੂਰਾ ਵੀ ਕਰਾਂਗੇ ਤੇ ਆਪਣੀਆਂ ਮੰਜ਼ਿਲਾਂ ਨੂੰ ਵੀ ਜ਼ਰੂਰ ਸਰ ਕਰਾਂਗੇ। ਤਾਂ ਮੈਂ ਲਾਸਟ ਤੇ ਵੀ ਇਹੀ ਕਹਿਣਾ ਚਾਹੁੰਦੀ ਹਾਂ ਵੀ ਬੱਚਿਆਂ ਨੂੰ ਸੁਪਨੇ ਜ਼ਰੂਰ ਦੇਖਣੇ ਚਾਹੀਦੇ ਆ। ਜੇ ਉਹ ਉਹਨਾਂ ਕੋਲੇ ਸੁਪਨੇ ਹੋਣਗੇ ਤਾਂ ਇਹ ਸੰਸਥਾ ਹਮੇਸ਼ਾ ਉਹਨਾਂ ਦੇ ਨਾਲ ਹੈ, ਉਹਨਾਂ ਦੇ ਸੁਪਨਿਆਂ ਨੂੰ ਖੰਭ ਦੇਵੇਗੀ ਤੇ ਉਹਨਾਂ ਨੂੰ ਭਵਿੱਖ ਦੇ ਬਹੁਤ ਚੰਗੇ ਇਨਸਾਨ ਬਣਾਵੇਗੀ।
ਵਿਵੇਕਾਨੰਦ ਵੱਲੋਂ ਕਹੀ ਗਈ ਇਹ ਗੱਲ, ਉੱਠੋ, ਜਾਗੋ ਅਤੇ ਟੀਚਾ ਪ੍ਰਾਪਤ ਕਰਨ ਤੱਕ ਨਾ ਰੁਕੋ। ਸਤਿ ਸ਼੍ਰੀ ਅਕਾਲ ਜੀ, ਮੈਂ ਬੇਅੰਤ ਕੌਰ। 7 ਮਈ 1997 ਨੂੰ ਸਾਡੀ ਸੰਸਥਾ ਸ਼ੁਰੂ ਹੋਈ। ਅੱਜ ਉਹਦੇ ਸਥਾਪਨਾ ਦਿਵਸ ਤੇ ਮੈਂ ਸਭ ਨੂੰ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ, ਮੁਬਾਰਕਾਂ ਦਿੰਦੀ ਹਾਂ। ਤੇ ਜਿਵੇਂ ਇਹ ਸੰਸਥਾ ਸ਼ੁਰੂਆਤ ਦੇ ਵਿੱਚ ਆਈ ਸੀ, ਮੈਂ ਉਸ ਸਮੇਂ ਤੋਂ ਇਸ ਸੰਸਥਾ ਦੇ ਨਾਲ ਜੁੜੀ ਹੋਈ ਹਾਂ ਤੇ ਅਸੀਂ ਬਹੁਤ ਘੱਟ ਬੱਚਿਆਂ ਤੋਂ ਲੈ ਕੇ ਅੱਜ ਸੰਸਥਾ ਦੇ ਵਿੱਚ ਸੰਸਥਾ ਦੀ ਸ਼ੁਰੂਆਤ ਕੀਤੀ ਸੀ, ਪਰ ਅੱਜ ਤਕਰੀਬਨ ਸਾਡੇ ਕੋਲ 600 ਬੱਚੇ ਨੇ ਜਿਨ੍ਹਾਂ ਨੂੰ ਅਸੀਂ ਪੜ੍ਹਾਈ ਕਰਵਾ ਰਹੇ ਹਾਂ। ਇਸ ਦੇ ਵਿੱਚੋਂ ਬਹੁਤ ਇਸ ਤਰ੍ਹਾਂ ਦੇ ਬੱਚੇ ਨੇ ਜਿਹੜੇ ਬਹੁਤ ਗਰੀਬ ਪਰਿਵਾਰਾਂ ਦੇ ਵਿੱਚੋਂ ਆਉਂਦੇ ਨੇ, ਪਰ ਉਹਨਾਂ ਦੀ ਵੀ ਇਸ ਸੰਸਥਾ ਨੇ ਬਾਂਹ ਫੜੀ ਹੋਈ ਆ ਤੇ ਇਹਨਾਂ ਬੱਚਿਆਂ ਨੂੰ ਅਸੀਂ ਪਲੱਸ 2 ਤੱਕ ਦੀ ਪੜ੍ਹਾਈ ਤੇ ਅੱਗੇ ਵੀ ਜੇ ਬੱਚੇ ਪੜ੍ਹਨਾ ਚਾਹੁੰਦੇ ਨੇ, ਉਹਨਾਂ ਦੀ ਪੜ੍ਹਾਈ ਦੇ ਵਿੱਚ ਮਦਦ ਕੀਤੀ ਜਾਊਗੀ। ਮੈਂ ਬਹੁਤ ਆਪਣੇ ਆਪ ਤੇ ਮਾਣ ਮਹਿਸੂਸ ਕਰਦੀ ਹਾਂ ਵੀ ਮੈਂ ਇਸ ਸੰਸਥਾ ਦੇ ਵਿੱਚ ਇੱਕ ਅਧਿਆਪਕ ਵਜੋਂ ਕੰਮ ਕਰ ਰਹੀ ਹਾਂ। ਧੰਨਵਾਦ।
7 ਮਈ 1997 ਨੂੰ ਬਸੀ ਗੁੱਜਰਾਂ ਦੀ ਧਰਤੀ ਦੇ ਉੱਪਰ ਸਰਦਾਰ ਗੁਰਦੇਵ ਸਿੰਘ ਕੰਗ ਮੈਮੋਰੀਅਲ ਰੂਰਲ ਇੰਸਟੀਚਿਊਟ ਹੈ ਜੋ ਉਸ ਨਾਮ ਦਾ ਸਕੂਲ ਹੈ ਜਿਹੜਾ ਇੱਥੇ ਸਥਾਪਨਾ ਕੀਤੀ ਗਈ ਸੀਗੀ। ਤੇ ਅੱਜ ਅਸੀਂ 7 ਮਈ 2024 ਨੂੰ 27ਵਾਂ ਜੋ foundation day ਹੈਗਾ, ਸਥਾਪਨਾ ਦਿਵਸ ਹੈ, ਉਹ ਮਨਾ ਰਹੇ ਹਾਂ। ਤੇ ਇਸ ਸੰਸਥਾ ਦੇ ਵਿੱਚ ਸਭ ਤੋਂ ਪਹਿਲਾਂ ਇਹ ਜਿਹੜੀ ਸੰਸਥਾ ਹੈਗੀ ਹੈ, ਇੱਕ ਬਹੁਤ ਹੀ ਸਿਫਾਰਸ਼ ਰਹਿਤ ਸੰਸਥਾ ਹੈਗੀ ਹੈ, ਜਿਸ ਦੇ ਵਿੱਚ ਰੂਰਲ ਏਰੀਏ ਦੇ ਕਾਫੀ ਸਾਰੇ ਜਿਹੜੇ ਬੱਚੇ ਹੈਗੇ ਆ, ਉਹ ਸਾਡੇ ਸਕੂਲ ਦੇ ਵਿੱਚ ਪੜ੍ਹ ਰਹੇ ਨੇ। ਕਾਫੀ ਜੋ ਫਾਈਨੈਂਸ਼ੀਅਲ ਜਾਂ ਇਕਨੋਮਿਕਲੀ ਜਿਹੜੇ ਵੀਕ ਪਰਿਵਾਰ ਹੈਗੇ ਆ, ਉਹਨਾਂ ਦੇ ਬੱਚਿਆਂ ਨੂੰ ਵੀ ਅਸੀਂ ਪਹਿਲ ਦੇ ਆਧਾਰ ਤੇ ਅਸੀਂ ਉਹਨਾਂ ਬੱਚਿਆਂ ਨੂੰ ਲਿਆ ਜਾਂਦਾ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਅਸੀਂ ਫ੍ਰੀ ਐਜੂਕੇਸ਼ਨ ਦੇ ਕੇ ਤੇ ਉਹਨਾਂ ਦੀ ਹੈਲਪ ਕੀਤੀ ਜਾਵੇ ਤੇ ਬੱਚਿਆਂ ਦੀ ਅੱਛੀ ਜ਼ਿੰਦਗੀ ਪ੍ਰਾਪਤ ਕੀਤੀ ਜਾਵੇ।
ਇਹ ਸੰਸਥਾ ਨੂੰ ਚੱਲਦਿਆਂ 27 ਸਾਲ ਹੋ ਚੁੱਕੇ ਨੇ ਤੇ ਅੱਜ ਅਸੀਂ ਜਦੋਂ ਇਹ ਦਿਨ ਮਨਾ ਰਹੇ ਹਾਂ ਤੇ ਨਾਲ ਹੀ ਇਹ ਜੋ ਸੰਸਥਾ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ, ਤਰੱਕੀ ਕਰਦਿਆਂ ਕਰਦਿਆਂ ਇਸ ਸੰਸਥਾ ਦੇ ਨਾਲ ਇੱਕ ਸੰਸਥਾ ਅਸੀਂ ਹੋਰ ਬਣਾਈ ਹੈ, ਜਿਸ ਦਾ ਨਾਮ ਹੈ ਡ੍ਰੀਮਲੈਂਡ ਪਬਲਿਕ ਸਕੂਲ। ਸੋ ਮੈਂ ਨਵਪ੍ਰੀਤ ਕੌਰ, ਡ੍ਰੀਮਲੈਂਡ ਪਬਲਿਕ ਸਕੂਲ ਦੀ ਪ੍ਰਿੰਸੀਪਲ ਹਾਂ। ਤਾਂ ਅਸੀਂ ਜੋ ਇਹ ਸੰਸਥਾ ਬਣਾਉਣ ਦੇ ਸਾਡੇ ਜੋ ਖੁਆਇਸ਼ ਆਈ, ਉਹ ਸਾਡੇ ਪੇਰੈਂਟਸ ਨੇ ਸਾਡੇ ਵਿੱਚ ਜਾਗਰੂਕ ਕੀਤੀ। ਪੇਰੈਂਟਸ ਦੀ ਡਿਮਾਂਡ ਦੇ ਉੱਪਰ ਹੀ ਸਾਨੂੰ ਇਹ ਜਿਹੜੀ CBSE ਦੀ ਸੰਸਥਾ ਹੈਗੀ ਹੈ ਖੋਲ੍ਹਣ ਦਾ ਸਾਨੂੰ ਮੌਕਾ ਮਿਲਿਆ, ਕਿਉਂਕਿ ਪੇਰੈਂਟਸ ਦਾ ਮੈਸੇਜ ਸੀਗਾ ਸਾਡੇ ਰਿਗਾਰਡਿੰਗ ਕਿ ਸਾਨੂੰ ਇੰਗਲਿਸ਼ ਮੀਡੀਅਮ ਤੇ CBSE affiliation school ਦੀ ਨੀਡ ਹੈਗੀ ਹੈ। ਸੋ ਉਹਨਾਂ ਦੀ ਡਿਮਾਂਡ ਨੂੰ ਲੈ ਕੇ ਅਸੀਂ ਅੱਜ ਇਹ ਸਕੂਲ ਚਲਾ ਰਹੇ ਹਾਂ ਤੇ ਸਾਡੇ ਕੋਲ ਅੱਜ ਇਹ 600 ਤੋਂ ਅਬਵ ਜੋ ਬੱਚਾ ਹੈਗਾ ਉਹ ਪੜ੍ਹ ਰਿਹਾ ਹੈ। ਜਿਵੇਂ RICC ਨੂੰ ਅਸੀਂ ਬਹੁਤ ਹੀ ਅੱਗੇ ਤੱਕ ਲੈ ਕੇ ਗਏ ਹੈਗੇ ਆ, ਤਾਂ ਮੈਂ ਇਹੀ ਕਹੂੰਗੀ ਕਿ ਡ੍ਰੀਮਲੈਂਡ ਪਬਲਿਕ ਸਕੂਲ ਨੂੰ ਵੀ ਅਸੀਂ ਬਹੁਤ ਅੱਗੇ ਤੱਕ ਲੈ ਕੇ ਜਾਵਾਂਗੇ ਤੇ ਬੱਚਿਆਂ ਨੂੰ ਅਸੀਂ ਬੈਟਰ ਐਨਵਾਇਰਮੈਂਟ ਦੇਣ ਦੀ ਕੋਸ਼ਿਸ਼ ਕਰਾਂਗੇ। ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ। Thank you.